ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਆਪਣਾ ਸੁਨੇਹਾ ਪੂਰੇ ਸੰਸਾਰ 'ਚ ਫੈਲਾ ਰਹੇ ਸਨ, ਉਸ ਸਮੇਂ ਇੱਕ ਵਿਅਕਤੀ ਸੀ ਜਿਸ ਦਾ ਨਾਂ ਸੀ ਭਾਈ ਲਹਿਣਾ ਸਿੰਘ ਜੀ। ਭਾਈ ਲਹਿਣਾ ਜੀ ਇੱਕ ਬਹੁਤ ਹੀ ਨਿਮਰ, ਧਰਮਾਤਮਾ ਤੇ ਸੇਵਾ ਭਾਵ ਵਾਲੇ ਇਨਸਾਨ ਸਨ। ਉਹ ਖੱਤਰੀ ਜਾਤ ਦੇ ਸਨ ਅਤੇ ਪਿੰਡ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ ਦੇ ਰਹਿਣ ਵਾਲੇ ਸਨ। ਭਾਈ ਲਹਿਣਾ ਜੀ ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਦੇਵੀ ਦੀ ਭਗਤੀ ਕਰਦੇ ਸੀ, ਪਰ ਇੱਕ ਦਿਨ ਉਹਨਾਂ ਦੀ ਜ਼ਿੰਦਗੀ ਦਾ ਰੁਖ ਹੀ ਬਦਲ ਗਿਆ। ਉਹ ਗੁਰਦਾਸਪੁਰ ਦੇ ਨੇੜੇ ਇੱਕ ਪਿੰਡ ਵਿੱਚ ਗੁਰੂ ਨਾਨਕ ਦੇਵ ਜੀ ਦੇ ਸੰਗਤ ਵਿੱਚ ਪਹੁੰਚੇ। ਉੱਥੇ ਗੁਰੂ ਜੀ ਦੇ ਸ਼ਬਦ ਸੁਣ ਕੇ ਉਹਨਾਂ ਦਾ ਮਨ ਪੂਰੀ ਤਰ੍ਹਾਂ ਬਦਲ ਗਿਆ। ਉਹਨਾਂ ਨੇ ਸੋਚਿਆ, ਇਹੀ ਸੱਚਾ ਮਾਰਗ ਹੈ ਰੱਬ ਤੱਕ ਪਹੁੰਚਣ ਦਾ ਰਸਤਾ। ਅਤੇ ਉਸ ਦਿਨ ਤੋਂ ਭਾਈ ਲਹਿਣਾ ਸਿੰਘ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਆਪਣਾ ਸੱਚਾ ਗੁਰੂ ਮੰਨ ਲਿਆ। ਭਾਈ ਲਹਿਣਾ ਜੀ ਗੁਰੂ ਨਾਨਕ ਦੇਵ ਜੀ ਦੀ ਬੜੀ ਪ੍ਰੇਮ ਨਾਲ ਸੇਵਾ ਕਰਦੇ ਸਨ। ਉਹਨਾਂ ਨੂੰ ਜੋ ਵੀ ਹੁਕਮ ਮਿਲਦਾ, ਬਿਨਾਂ ਸਵਾਲ ਕੀਤੇ ਪੂਰਾ ਕਰਦੇ, ਚਾਹੇ ਮਿੱਟੀ ਢੋਣੀ ਹੋਵੇ, ਚਾਹੇ ਪਾਣੀ ਭਰਨਾ ਹੋਵੇ, ਉਹ ਹਮੇਸ਼ਾ ਚਿਹਰੇ ਤੇ ਨਿਮਰਤਾ ਨਾਲ ਕਰਦੇ ਸਨ। ਗੁਰੂ ਨਾਨਕ ਦੇਵ ਜੀ ਨੇ ਉਹਨਾਂ ਦੀ ਸੇਵਾ, ਨਿਮਰਤਾ ਅਤੇ ਸੱਚਾਈ ਤੋਂ ਬਹੁਤ ਪ੍ਰਸੰਨ ਸਨ। ਇੱਕ ਦਿਨ ਗੁਰੂ ਨਾਨਕ ਦੇਵ ਜੀ ਨੇ ਸਭ ਸਿੱਖਾਂ ਨੂੰ ਸਾਹਮਣੇ ਐਲਾਨ ਕੀਤਾ, ਇਹ ਮੇਰਾ ਸੱਚਾ ਗੁਰਸਿੱਖ ਹੈ, ਇਹ ਮੇਰਾ ਜਾਨਸ਼ੀਨ ਹੋਵੇਗਾ। ਅਤੇ ਇਸ ਤਰ੍ਹਾਂ ਭਾਈ ਲਹਿਣਾ ਜੀ ਨੂੰ ਗੁਰੂ ਅੰਗਦ ਦੇਵ ਜੀ ਦਾ ਸਨਮਾਨ ਮਿਲਿਆ। ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਬਾਅਦ ਦੂਜੇ ਗੁਰੂ ਦੇ ਤੌਰ ਤੇ ਗੁਰੂ ਅੰਗਦ ਦੇਵ ਜੀ ਨੇ ਖਡੂਰ ਸਾਹਿਬ ਨੂੰ ਆਪਣਾ ਮੁੱਖ ਕੇਂਦਰ ਬਣਾਇਆ। ਉਹਨਾਂ ਨੇ ਸਿੱਖ ਧਰਮ ਨੂੰ ਹੋਰ ਮਜ਼ਬੂਤ ਕੀਤਾ ਅਤੇ ਗੁਰੂ ਜੀ ਦੀਆਂ ਸਿੱਖਿਆਵਾਂ ਨੂੰ ਫੈਲਾਇਆ। ਗੁਰੂ ਜੀ ਨੇ ਗੁਰਸਿੱਖ ਲਿਪੀ ਨੂੰ ਮਜ਼ਬੂਤ ਕੀਤਾ ਤਾਂ ਜੋ ਆਮ ਲੋਕ ਵੀ ਪਾਠ ਪੜ੍ਹ ਸਕਣ ਅਤੇ ਸਮਝ ਸਕਣ। ਇਹ ਸਿੱਖੀ ਦੀ ਵੱਡੀ ਕ੍ਰਾਂਤੀ ਸੀ। ਗੁਰੂ ਅੰਗਦ ਦੇਵ ਜੀ ਸਰੀਰਕ ਤੌਰ ਤੇ ਵੀ ਬਹੁਤ ਤੰਦਰੁਸਤ ਸਨ। ਉਹ ਬੱਚਿਆਂ ਨੂੰ ਕਸਰਤ ਤੇ ਖੇਡਾਂ ਦਾ ਮਹੱਤਵ ਸਮਝਾਉਂਦੇ। ਉਹਨਾਂ ਨੇ ਸਿੱਖਾਂ ਨੂੰ ਸਿਰਫ ਭਗਤੀ ਹੀ ਨਹੀਂ, ਬਲਕਿ ਤਾਕਤ, ਸੱਚਾਈ ਅਤੇ ਅਨੁਸ਼ਾਸਨ ਵੀ ਸਿਖਾਇਆ। ਗੁਰੂ ਅੰਗਦ ਦੇਵ ਜੀ ਹਮੇਸ਼ਾ ਸੰਗਤ ਨਾਲ ਮਿਲ ਕੇ ਲੰਗਰ ਛਕਦੇ ਸਨ। ਉਹਨਾਂ ਨੇ ਸਮਾਨਤਾ ਦਾ ਸੁਨੇਹਾ ਦਿੱਤਾ ਕਿ ਹਰ ਮਨੁੱਖ ਰੱਬ ਦੀ ਨਜ਼ਰ ਵਿੱਚ ਇੱਕਸਾਰ ਹੈ। ਉਹਨਾਂ ਦੀਆਂ ਬਾਣੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ, ਜੋ ਅੱਜ ਵੀ ਸਾਨੂੰ ਨਿਮਰਤਾ, ਸੇਵਾ ਅਤੇ ਸੱਚਾਈ ਦਾ ਰਾਹ ਦਿਖਾਉਂਦੀਆਂ ਹਨ। ਗੁਰੂ ਅੰਗਦ ਦੇਵ ਜੀ ਦਾ ਜੋਤੀ ਜੋਤ ਸਮਾਉਣਾ ਸੰਨ ਉਨੱਤੀ ਮਾਰਚ ਪੰਦਰਾਂ ਸੌ ਬਵੰਜਾ ਨੂੰ ਖਡੂਰ ਸਾਹਿਬ ਵਿੱਚ ਹੋਇਆ। ਉਹਨਾਂ ਦੇ ਬਾਅਦ ਗੁਰੂ ਅਮਰਦਾਸ ਜੀ ਨੂੰ ਗੁਰਗੱਦੀ ਸੌਂਪੀ ਗਈ। ਉਹਨਾਂ ਦੀ ਜ਼ਿੰਦਗੀ ਸਾਨੂੰ ਇਹ ਸਬਕ ਦਿੰਦੀ ਹੈ ਕਿ ਸੇਵਾ, ਨਿਮਰਤਾ ਅਤੇ ਸੱਚਾਈ ਨਾਲ ਜ਼ਿੰਦਗੀ ਬਿਤਾਉਣ ਵਾਲਾ ਹੀ ਸੱਚਾ ਗੁਰਸਿੱਖ ਹੁੰਦਾ ਹੈ।